ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੁ ਨਾ ਛੱਡੈ ਖੇਤ। ਆਸਿਆ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਇਹਨਾਂ ਅੱਠ ਦਿਨਾਂ ਦੇ ਵਿੱਚ ਸਾਰਾ ਪਰਿਵਾਰ ਸਰਬੰਸ ਸਾਡੇ ਵਾਸਤੇ ਵਾਰਿਆ ਹੈ। ਛੇ ਪੋਹ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਲ੍ਹਾ ਛੱਡਿਆ ਹੈ ਆਨੰਦਪੁਰ ਸਾਹਿਬ ਦਾ। ਅੱਠ ਮਹੀਨੇ ਜਿਹੜਾ ਉਹ ਆਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਪ੍ਰਸਾਦੀ ਹਾਥੀ, ਘੋੜੇ, ਹੋਰ ਕਈ ਕੀਮਤੀ ਸਮਾਨ ਸੀ, ਉਹ ਸਤਿਗੁਰਾਂ ਕੋਲੋਂ ਦੂਰ ਹੋ ਗਿਆ ਹੈ। ਸੁੰਦਰ ਹਾਥੀ ਜਿਹੜੇ ਹਨ ਉਹ ਭੁੱਖ ਦੇ ਮਾਰੇ ਜਿਹੜੇ ਹਨ ਉਹਨਾਂ ਨੇ ਆਪਣੇ ਪ੍ਰਾਣ ਦੇ ਦਿੱਤੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਘੇਰਾ ਜਦੋਂ ਅੱਠ ਮਹੀਨੇ ਪਿਆ ਹੈ ਤੇ ਉਹ ਮੁਗਲਾਂ ਵੱਲੋਂ ਇਹ ਗੱਲ ਕਹੀ ਗਈ ਕਿ ਤੁਸੀਂ ਇਹ ਆਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਉਹ ਛੱਡ ਦਿਓ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਲ੍ਹਾ ਛੱਡਣ ਵਾਸਤੇ ਤਿਆਰ ਨਹੀਂ ਸਨ, ਪਰ ਗੁਰਸਿੱਖਾਂ ਦੀ ਬੇਨਤੀ ਕਰਨ ਤੇ ਉਪਰੰਤ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਕਿਲ੍ਹਾ ਛੱਡਿਆ ਹੈ। ਕਿਲ੍ਹਾ ਤਾਂ ਛੱਡਿਆ ਹੈ ਕਿ ਉਹ ਮੁਸਲਮਾਨਾਂ ਤੇ ਹਿੰਦੂਆਂ ਨੇ ਜਿਹੜੀ ਉਹ ਗਊ ਦੀਆਂ ਤੇ ਕੁਰਾਨ ਦੀਆਂ ਕਸਮਾਂ ਖਾਧੀਆਂ ਸਨ ਕਿ ਅਸੀਂ ਆਪ ਜੀ ਦੇ ਉੱਤੇ ਹਮਲਾ ਨਹੀਂ ਕਰਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਜਾਣੀ ਜਾਣ ਸਨ, ਉਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਫੇਰ ਵੀ ਹਮਲਾ ਕਰ ਦੇਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਸਮਝਾਉਣ ਦੇ ਕਾਰਨ ਪਹਿਲਾਂ ਉਸ ਕਿਲ੍ਹੇ ਦੇ ਵਿੱਚੋਂ ਜਿਹੜੇ ਟੁੱਟੀਆਂ ਚੀਜ਼ਾਂ ਸਨ ਉਹਨਾਂ ਨੂੰ ਗੱਡਿਆਂ ਤੇ ਲੱਦ ਕਰਕੇ ਬਾਹਰ ਭੇਜਿਆ ਹੈ ਤੇ ਉਹਨਾਂ ਮੁਗਲਾਂ ਨੇ ਜਿਹੜੀਆਂ ਆਪਣਾ ਧਾਵਾ ਬੋਲਿਆ ਹੈ। ਤੇ ਜਦੋਂ ਉਹਨਾਂ ਨੇ ਵੇਖਿਆ ਤੇ ਉਹ ਗੱਡਿਆਂ ਦੇ ਉੱਤੇ ਕੁਝ ਪੁਰਾਣਾ ਸਮਾਨ ਟੁੱਟਾ ਹੋਇਆ ਪਿਆ। ਸਤਿਗੁਰਾਂ ਨੇ ਸਿੱਖਾਂ ਨੂੰ ਆਖਿਆ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਵੇਖ ਲਓ, ਇਹਨਾਂ ਨੇ ਆਪਣੀ ਜਿਹੜੀ ਜ਼ਬਾਨ ਕੀਤੀ ਸੀ ਉਹਦੇ ਉੱਤੇ ਇਹ ਨਹੀਂ ਟਿਕੇ।
ਇਹਨਾਂ ਨੇ ਆਪਣੀਆਂ ਕਸਮਾਂ ਤੋੜਨੀਆਂ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਫਿਰ ਕਿਲ੍ਹਾ ਛੱਡਣ ਦੀ ਤਿਆਰੀ ਕੀਤੀ। ਛੇ ਪੋਹ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਧੀ ਰਾਤ ਨੂੰ ਕਿਲ੍ਹਾ ਛੱਡਦੇ ਹਨ। ਕਿਲ੍ਹਾ ਛੱਡਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਸਾਰੇ ਪਰਿਵਾਰ ਨੂੰ ਲੈ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਨੱਤੀ ਤੀਹ ਸਾਲ ਦਾ ਸਮਾਂ ਰਹੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਨਾਲ ਪ੍ਰੇਮ ਤੇ ਮੋਹ ਜਿਹੜਾ ਸੀ ਉਹ ਧਰਤੀ ਦੇ ਨਾਲ ਸੀ, ਕਿਉਂਕਿ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਉਸ ਧਰਤੀ ਤੇ ਪਲੇ ਸਨ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਇੱਕ ਇੱਕ ਗਲੀ ਦੇ ਵਿੱਚ ਜਾ ਕਰਕੇ ਵੇਖਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਿਲ੍ਹਾ ਛੱਡਣ ਤੋਂ ਪਹਿਲਾਂ, ਤੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਹੋਇਆ ਹੈ ਗੁਰਦੁਆਰਾ ਸੀਸਗੰਜ ਸਾਹਿਬ, ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਪਰਿਵਾਰ ਸਮੇਤ ਗਏ ਹਨ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਨੂੰ ਉੱਥੇ ਨਤਮਸਤਕ ਹੋਏ ਹਨ, ਮੱਥਾ ਟੇਕਿਆ। ਉੱਥੇ ਇੱਕ ਸਿੰਘ ਨੂੰ ਸੇਵਾ ਦੇ ਕਰਕੇ ਆਏ ਹਨ, ਉਹਨਾਂ ਦਾ ਨਾਮ ਗੁਰਬਖਸ਼ ਉਦਾਸੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਆਖੀ ਕਿ ਅੱਜ ਤੋਂ ਇਸ ਸਥਾਨ ਦੀ ਜਿਹੜੀ ਸੇਵਾ ਸੰਭਾਲ ਹੈ ਉਹ ਤੁਸੀਂ ਕਰਨੀ ਹੈ, ਅਸੀਂ ਅੱਜ ਇਹ ਕਿਲ੍ਹਾ ਛੱਡ ਕਰਕੇ ਚੱਲ ਜਾਣਾ। ਰਾਤ ਨੂੰ ਛੇ ਪੋਹ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਲ੍ਹਾ ਤਿਆਗਿਆ, ਅਨੰਦਪੁਰ ਸਾਹਿਬ ਦਾ ਛੱਡਿਆ। ਚਾਰ ਸਾਹਿਬਜ਼ਾਦੇ ਨਾਲ ਹਨ, ਮਾਤਾਵਾਂ ਜੀ ਨਾਲ ਹਨ, ਮਾਤਾ ਗੁਜਰ ਕੌਰ ਜੀ ਨਾਲ ਹਨ। ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ ਅੰਮ੍ਰਿਤ ਵੇਲਾ ਸੱਤ ਪੋਹ ਦਾ ਹੋਇਆ ਹੈ, ਸਾਰੀ ਰਾਤ ਸਤਿਗੁਰ ਤੁਰਦੇ ਰਹੇ। ਸੱਤ ਪੋਹ ਨੂੰ ਦਿਨੇ ਅੰਮ੍ਰਿਤ ਵੇਲਾ ਜਦੋਂ ਹੋਇਆ, ਸਰਸਾ ਕੰਢੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਰੇ ਸਿੰਘਾਂ ਦੇ ਸਮੇਤ, ਪਰਿਵਾਰ ਦੇ ਸਮੇਤ ਪਹੁੰਚੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਨਿਤਨੇਮ ਕੀਤਾ ਹੈ ਤੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਹੈ। ਉਧਰੋਂ ਮਗਰੋਂ ਜਿਹੜੀਆਂ ਮੁਗਲ ਫੌਜਾਂ ਸਨ, ਉਹਨਾਂ ਨੇ ਹੱਲਾ ਬੋਲਿਆ ਹੈ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਤੇ। ਤੇ ਕੁਝ ਸਿੱਖ ਜਿਹੜੇ ਸਨ ਉਹ ਉਹਨਾਂ ਨੂੰ ਰੋਕਣ ਵਾਸਤੇ ਉਹਨਾਂ ਨਾਲ ਜੰਗ ਕਰਦੇ ਰਹੇ ਹਨ। ਭਾਈ ਉਦੇ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਬਾਬਾ ਬਚਿੱਤਰ ਸਿੰਘ ਜੀ। ਕਈ ਘੰਟੇ ਇਹਨਾਂ ਨੇ ਜੰਗ ਕੀਤਾ, ਚਾਰ ਚਾਰ ਘੰਟੇ ਤੇਗਾਂ ਵਾਹੀਆਂ। ਜਿਹੜਾ ਸਿੰਘ ਗੱਤਕਾ ਖੇਡਦਾ ਉਹਨੂੰ ਪਤਾ ਹੈ ਕਿ ਇਸ ਤੇਗ ਵਾਹੁਣ ਦੇ ਵਾਸਤੇ ਬੜਾ ਮਨੁੱਖ ਨੂੰ ਬਲੀ ਤੇ ਸੂਰਮਾ ਹੋਣਾ ਪੈਂਦਾ।
ਕੋਈ ਦਸ ਵੀਹ ਮਿੰਟ ਤੇਗ ਚਲਾਉਣੀ ਵੱਡੀ ਮਹਾਨ ਗੱਲ ਹੈ, ਪਰ ਚਾਰ ਚਾਰ ਘੰਟੇ ਸਿੰਘਾਂ ਨੇ ਤੇਗਾਂ ਵਾਹੀਆਂ, ਉੱਥੇ ਮੁਕਾਬਲਾ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣਾ ਨਿਤਨੇਮ ਨਹੀਂ ਛੱਡਿਆ, ਗੁਰਬਾਣੀ ਪੜ੍ਹਨੀ ਨਹੀਂ ਛੱਡੀ, ਅੰਮ੍ਰਿਤ ਵੇਲੇ ਨਿਤਨੇਮ ਕੀਤਾ ਹੈ, ਆਸਾ ਦੀ ਵਾਰ ਕੀਤੀ ਹੈ। ਭੋਗ ਪੈਣ ਤੋਂ ਉਪਰੰਤ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਉਹ ਸਰਸਾ ਨਦੀ ਪਾਰ ਕੀਤੀ, ਉਦੋਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪਰਿਵਾਰ ਹੈ ਉਹ ਤਿੰਨ ਹਿੱਸਿਆਂ ਵਿੱਚ ਹੋ ਗਿਆ। ਸੱਤ ਪੋਹ ਦੇ ਦਿਨ ਅੰਮ੍ਰਿਤ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਤੇ ਕੁਝ ਸਿੰਘ ਜਿਹੜੇ ਉਹਨਾਂ ਨੇ ਸਰਸਾ ਨਦੀ ਪਾਰ ਕੀਤੀ ਇੱਕ ਪਾਸੇ, ਦੂਜੇ ਪਾਸੇ ਮਾਤਾ ਗੁਜਰੀ ਜੀ, ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਜੀ ਇੱਕ ਪਾਸੇ, ਤੇ ਤੀਜੇ ਪਾਸੇ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਭਾਈ ਮਣੀ ਸਿੰਘ ਨਾਲ ਦਿੱਲੀ ਵੱਲ ਨੂੰ ਜਾਂਦੇ। ਸੱਤ ਪੋਹ ਦੀ ਦਿਨ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸਾਰਾ ਪਰਿਵਾਰ ਜਿਹੜਾ ਉਹ ਵਿਛੜ ਗਿਆ ਹੈ ਤੇ ਮੁੜ ਕੇ ਕਦੇ ਇਕੱਠਾ ਨਹੀਂ ਹੋਇਆ। ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੋਂ ਜਦੋਂ ਤੁਰੇ ਹਨ, ਚਮਕੌਰ ਦੀ ਗੜ੍ਹੀ ਵਿੱਚ ਜਾ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਿਰਾਜੇ ਹਨ। ਕੱਚੀ ਗੜ੍ਹੀ ਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਟਿਕਾਣਾ ਕੀਤਾ ਹੈ। ਅੱਲਾ ਯਾਰ ਖਾਂ ਜੋਗੀ ਲਿਖਦਾ ਹੈ ਕਿ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਗੜ੍ਹੀ ਦੇ ਅੰਦਰ ਗਏ ਹਨ, ਜਿਸ ਦਮ ਹੋਏ ਚਮਕੌਰ ਮੈਂ ਸਿੰਘੋਂ ਕੇ ਉਤਾਰੇ, ਝੁਲਾਏ ਹੁਏ ਸ਼ੇਰ ਥੇ ਸਭ ਗੈਜ ਕੇ ਮਾਰੇ, ਆਂਖੋਂ ਸੇ ਨਿਕਲਤੇ ਥੇ ਦਿਲੇਰੋਂ ਕੇ ਸ਼ਰਾਰੇ, ਸਤਿਗੁਰ ਕੇ ਸਿਵਾ ਔਰ ਗਜਬਨਾਕ ਥੇ ਸਾਰੇ, ਗੁੱਸੇ ਸੇ ਨਜ਼ਰ ਜਾਤੀ ਥੀ ਅਫਵਾਜ ਅਦੂ ਪਰ, ਤੇਗੇ ਸੇ ਨਿਗਾਹ ਪੜੀ ਥੀ ਦੁਸ਼ਮਣ ਕੇ ਗਲੂ ਪਰ। ਕਹਿਣ ਲੱਗੇ ਕਿ ਜਦੋਂ ਚਮਕੌਰ ਦੇ ਵਿੱਚ ਗੜ੍ਹੀ ਦੇ ਅੰਦਰ ਉਤਾਰੇ ਕੀਤੇ ਹਨ, ਉਦੋਂ ਸਿੰਘ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਹਨ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਗੁੱਸਾ ਹੈ, ਚੰਗਿਆੜੇ ਭਖਦੇ ਹਨ, ਗੁੱਸੇ ਦੇ ਨਾਲ ਭਰੇ ਹੋਏ ਹਨ ਤੇ ਉਹ ਇੰਜ ਕਹਿੰਦੇ ਹਨ ਕਿ ਵੈਰੀ ਦਲ ਦੇ ਉੱਤੇ ਜਿਹੜਾ ਹੈ ਉਹ ਹਮਲਾ ਕਰਕੇ ਉਹਨਾਂ ਦੇ ਗਲੇ ਜਿਹੜੇ ਹਨ ਉਹ ਉਤਾਰ ਦਈਏ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਸ ਖਿੱਤੇ ਮੈਂ ਹਮ ਕਹਤੇ ਥੇ ਆਨਾ ਜੇ ਵਹੀ ਹੈ, ਕੱਲ ਲੁੱਟ ਕੇ ਜਿਸ ਜਗ੍ਹਾ ਸੇ ਜਾਣਾ ਜੇ ਵਹੀ ਹੈ। ਕਿ ਜਿਸ ਜਗ੍ਹਾ ਦੇ ਉੱਤੇ ਅਸੀਂ ਕਹਿੰਦੇ ਸੀ ਆਉਣਾ ਸੀ ਚਮਕੌਰ ਦੀ ਗੜ੍ਹੀ, ਇਹ ਜਗ੍ਹਾ ਉਹੋ ਹੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਇੱਥੋਂ ਮੈਂ ਆਪਣਾ ਸਾਰਾ ਪਰਿਵਾਰ ਤੇ ਸਿੰਘ ਲੁਟਾ ਕਰਕੇ ਜਾਣੇ ਆ।
जब किला में उतारी थी सतगुरु की सवारी, वाहिगुरु की फतेह दलेरों ने पुकारी। वो हुमा हुमा शेरों का वह आवाज थी भारी, ਥਰਾ ਗਿਆ ਚਮਕੌਰ ਹੁਆ ਜਲਲਾ ਤਾਰੀ। ਕਿ ਸਿੰਘ ਜਿਹੜੇ ਸਨ ਉਹਨਾਂ ਨੇ ਕਿਲੇ ਦੇ ਅੰਦਰ ਉਤਰ ਗਏ ਹਨ, ਘੋੜਿਆਂ ਦੀਆਂ ਸਵਾਰੀਆਂ ਤੋਂ ਉਤਰ ਗਏ ਹਨ। ਤੇ ਜਦੋਂ ਰਾਤ ਦਾ ਸਮਾਂ ਆਇਆ, ਰਹਿ ਰਾਸ ਸਮੇਂ ਤੋਂ ਬਾਅਦ ਅੱਲਾ ਯਾਰ ਖਾਂ ਜੋਗੀ ਲਿਖਦਾ, ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾ ਕਰ। ਰਾਤ ਨੂੰ ਜਿਹੜੀਆਂ ਘੋੜੇ ਦੀ ਕਾਠੀ ਉੱਤੇ ਕੱਪੜਾ ਹੁੰਦਾ, ਉਹਨੂੰ ਕਹਿੰਦੇ ਜੀ ਪੋਸ਼। ਅੱਲਾ ਯਾਰ ਖਾਂ ਜੋਗੀ ਕਹਿੰਦਾ, ਜਦੋਂ ਰਾਤ ਨੂੰ ਚਮਕੌਰ ਦੀ ਗੜ੍ਹੀ ਵਿੱਚ ਰਹਿ ਰਾਸ ਦੇ ਸਮੇਂ ਤੋਂ ਉਪਰੰਤ ਸੌਣ ਦਾ ਸਮਾਂ ਹੋਇਆ ਏ, ਕੁਝ ਜਿਹੜੇ ਸਿੰਘ ਹਨ ਉਹ ਕੁਛ ਲੇਟ ਗਏ, ਖਾਕ ਪੇ ਜੀ ਪੋਸ਼ ਵਿਛਾ ਕਰ। ਉਹ ਘੋੜੇ ਦੇ ਉੱਤੇ ਜਿਹੜਾ ਕੱਪੜਾ ਹੁੰਦਾ ਉਹ ਵਿਛਾ ਕਰਕੇ ਤੇ ਰਾਤ ਨੂੰ ਸੌਂ ਗਏ ਹਨ, ਲੇਟ ਗਏ ਹਨ। ਪਹਿਰਾ ਲੱਗੇ ਦੇਨੇ ਕਈ ਤਲਵਾਰ ਉਠਾ ਕਰ। ਕਈ ਸਿੰਘ ਜਿਹੜੇ ਹਨ ਉਹ ਤਲਵਾਰ ਉਠਾ ਕਰਕੇ ਤੇ ਪਹਿਰੇ ਤੇ ਖਲੋ ਗਏ ਹਨ। ਗੋਬਿੰਦ ਵੀ ਸ਼ਬਬਾਸ਼ ਹੋਏ ਖੇਮੇ ਮੇ ਜਾ ਕਰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਤੰਬੂ ਦੇ ਅੰਦਰ ਜਾ ਕਰਕੇ ਬਿਰਾਜ ਗਏ ਜਿੱਥੇ ਰਾਤ ਨੂੰ ਸਤਿਗੁਰਾਂ ਨੇ ਆਰਾਮ ਕਰਨਾ ਹੈ। ਤੇ ਅੱਲਾ ਯਾਰ ਖਾਂ ਜੋਗੀ ਕਹਿੰਦਾ, ਸਤਿਗੁਰੂ ਜੀ ਰਾਤ ਸੁੱਤੇ ਨਹੀਂ ਆ, ਜਾਗਦੇ ਰਹੇ ਆ। ਦੇਖਾ ਤੋ ਵਹਾਂ ਬੈਠੇ ਹੈਂ ਗਰਦਨ ਕੋ ਝੁਕਾ ਕਰ। ਅੱਲਾ ਯਾਰ ਖਾਂ ਜੋਗੀ ਕਹਿੰਦਾ, ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਵੇਖਿਆ ਏ, ਤੰਬੂ ਦੇ ਅੰਦਰ ਸਤਿਗੁਰੂ ਜੀ ਬੈਠੇ ਹਨ ਤੇ ਧੌਣ ਨੀਵੀਂ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ। ਕੋਈ ਪਛਤਾਵਾ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਰ ਰਹੇ, ਉਸ ਪਰਮਾਤਮਾ ਦਾ ਸ਼ੁਕਰ ਕਰਦੇ ਸੀ। ਬੈਠੇ ਸਨ ਜਦੋਂ ਗਰਦਨ ਨੂੰ ਝੁਕਾ ਕਰਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਲਾ ਯਾਰ ਖਾਂ ਜੋਗੀ ਕਹਿੰਦਾ ਕਿ ਸਤਿਗੁਰੂ ਕੀ ਕਹਿੰਦੇ ਸਨ, ਦੇਖਾ ਤੋ ਬੈਠੇ ਹੈ ਵਹਾਂ ਗਰਦਨ ਕੋ ਝੁਕਾ ਕਰ, ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ ਹੈ, ਤੂੰ ਹੀ ਤੂੰ ਹੀ ਤੂੰ ਹੈ ਮੂੰਹ ਸੇ ਨਿਕਲਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਬੈਠੇ ਆ, ਗਰਦਨ ਨੂੰ ਝੁਕਾਇਆ ਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਪਰਮਾਤਮਾ ਦੀ ਉਸਤਤ ਕਰਦੇ ਆ। ਕੋਈ ਪਛਤਾਵਾ ਨਹੀਂ, ਗਿਲਾ ਨਹੀਂ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ। ਤੇ ਉਸ ਪਰਮਾਤਮਾ ਨੂੰ ਆਖਿਆ ਕਿ ਪਰਮਾਤਮਾ ਸਾਰਾ ਕੁਝ ਤੂੰ ਹੀ। ਜਬ ਡੇਢ ਘੜੀ ਰਾਤ ਗੁਜ਼ਰੀ ਜ਼ਿਕਰ ਖੁਦਾ ਮੇ, ਖੇਮੇ ਸੇ ਨਿਕਲ ਆਏ ਸਰਕਾਰ ਹਵਾ ਮੇ। ਕਹਿੰਦੇ ਕਿ ਡੇਢ ਘੜੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਪਰਮਾਤਮਾ ਦਾ ਨਾਮ ਜਪਿਆ, ਵਾਹਿਗੁਰੂ ਵਾਹਿਗੁਰੂ ਤੇ ਤੂੰ ਹੀ ਤੂੰ, ਜਦੋਂ ਡੇਢ ਘੜੀ ਤੋਂ ਬਾਅਦ ਸਤਿਗੁਰਾਂ ਜੀ ਖੇਮੇ ਸੇ ਨਿਕਲ ਆਏ ਸਰਕਾਰ ਹਵਾ ਮੇ, ਕਿ ਉਹ ਜਿਹੜਾ ਖੇਮਾ ਤੰਬੂ ਸੀ ਜਿੱਥੇ ਆਰਾਮ ਕਰਨਾ ਹੈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਤੰਬੂ ਦੇ ਵਿੱਚੋਂ ਬਾਹਰ ਹਵਾ ਦੇ ਵਿੱਚ ਆ ਗਏ ਹਨ, ਖੁੱਲੇ ਦੇ ਵਿੱਚ ਆ ਗਏ ਹਨ। ਕਦਮੋਂ ਸੇ ਟਹਿਲਤੇ ਥੇ ਮਗਰ ਦਿਲ ਥਾ ਦੁਆ ਮੇ, ਬੋਲੇ ਜੈ ਖੁਦਾਵੰਦ ਹੂੰ ਖੁਸ਼ ਤੇਰੀ ਰਜ਼ਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਕਦਮਾਂ ਦੇ ਨਾਲ ਉਹ ਗੜ੍ਹੀ ਦੇ ਵਿੱਚ ਰਾਤ ਵੇਲੇ ਤੁਰਦੇ ਤੇ ਉਹ ਪਰਮਾਤਮਾ ਖੁਦਾਵੰਦ ਨੂੰ ਕਹਿੰਦੇ ਕਿ ਪਰਮਾਤਮਾ, ਮੈਂ ਤੇਰੀ ਰਜ਼ਾ ਤੋਂ ਖੁਸ਼ ਹਾਂ, ਭਾਵੇਂ ਮੇਰਾ ਸਾਰਾ ਪਰਿਵਾਰ ਵਿਛੜ ਗਿਆ, ਜਾਨ ਤੋਂ ਪਿਆਰੇ ਸਿੰਘ ਮੇਰੇ ਸ਼ਹੀਦ ਹੋ ਗਏ ਹਨ। ਅਨੇਕਾਂ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਆ, ਗੁਰੂ ਗ੍ਰੰਥ ਜਿਹੜੇ ਹਨ ਵੱਡੇ ਵੱਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਲਿਖੇ, ਉਹ ਰੁੜ ਗਏ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਫੇਰ ਵੀ ਇਹ ਗੱਲ ਆਖੀ ਕਿ ਪਰਮਾਤਮਾ ਤੁਹਾਡੀ ਰਜ਼ਾ ਵਿੱਚ ਅਸੀਂ ਖੁਸ਼ ਹਾਂ। ਕਰਤਾਰ ਸੇ ਕਹਤੇ ਥੇ ਗੋਇਆ ਰੂਬਰੂ ਹੋਕਰ, ਕੱਲ ਜਾਊਂਗਾ ਚਮਕੌਰ ਸੇ ਮੈਂ ਸੁਰਖਰੂ ਹੋਕਰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕਿ ਹੇ ਪਰਮਾਤਮਾ, ਕੱਲ ਨੂੰ ਮੈਂ ਅੱਠ ਪੋਹ ਨੂੰ ਇਹ ਚਮਕੌਰ ਤੋਂ ਸੁਰਖਰੂ ਹੋ ਕਰਕੇ ਜਾਣਾ ਹੈ ਕਿ ਆਪਣਾ ਸਾਰਾ ਕੁਝ ਲੁਟਾ ਕਰਕੇ ਜਾਣਾ, ਮੈਂ ਤੇਰਾ ਹੂੰ, ਬੱਚੇ ਵੀ ਮੇਰੇ ਤੇਰੇ ਹੈ ਮੌਲਾ। ਗੁਰੂ ਗੋਬਿੰਦ ਸਿੰਘ ਉਹ ਪਰਮਾਤਮਾ ਨੂੰ ਕਹਿੰਦੇ ਕਿ ਪਰਮਾਤਮਾ ਮੈਂ ਤੇਰਾ ਹਾਂ, ਮੇਰੇ ਜਿਹੜੇ ਬੱਚੇ ਹਨ, ਸਾਹਿਬਜ਼ਾਦੇ ਹਨ, ਇਹ ਵੀ ਤੇਰੇ ਹਨ, ਥੇ ਤੇਰੇ ਹੀ ਹੈ ਤੇਰੇ ਰਹੇਂਗੇ ਤੇਰੇ ਦਾਤਾ। ਕਹਿੰਦੇ ਕਿ ਤੇਰੇ ਹੈਗੇ ਸੀ, ਹੁਣ ਵੀ ਤੇਰੇ ਅਤੇ ਆਉਣ ਵਾਲੇ ਸਮੇਂ 'ਚ ਵੀ ਇਹ ਸਾਹਿਬਜ਼ਾਦੇ ਤੇਰੇ ਰਹਿਣਗੇ। ਜਿਸ ਹਾਲ ਮੇ ਰੱਖੇ ਤੂੰ ਵਹੀ ਹਾਲ ਹੈ ਅੱਛਾ, ਜੁਜ ਸ਼ੁਕਰ ਕੇ ਆਨੇ ਕਾ ਜ਼ਬਾਂ ਪਰ ਨਹੀਂ ਸ਼ਿਕਵਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕਿ ਪਰਮਾਤਮਾ ਤੂੰ ਜਿਹੜੇ ਵੀ ਹਾਲ ਵਿੱਚ ਮੈਨੂੰ ਰੱਖਿਆ ਹੈ ਉਹ ਹਾਲ ਅੱਛਾ ਹੀ ਹੈ, ਚੰਗਾ ਹੀ ਆ, ਮੈਨੂੰ ਤੇਰੇ ਤੇ ਕੋਈ ਵੀ ਸ਼ਿਕਵਾ ਨਹੀਂ ਹੈ, ਤੇਰੇ ਤੋਂ ਸਿਵਾ ਮੇਰਾ ਹੋਰ ਕੁਝ ਵੀ ਨਹੀਂ ਹੈ, ਮੈਨੂੰ ਤੇਰੇ ਤੇ ਕੋਈ ਵੀ ਗਿਲਾ ਨਹੀਂ ਹੈ। ਲੇਟੇ ਹੁਏ ਖਾਲਸਾ ਜੀ ਆਜ ਜ਼ਮੀਂ ਪਰ, ਕਿਸ ਤਰ੍ਹਾਂ ਸੇ ਚੈਨ ਆਏ ਹਮੇਂ ਸ਼ਾਹ ਸ਼ਾਹ ਨਸ਼ੀ ਪਰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕਿ ਮੇਰੇ ਜਿਹੜੇ ਪਿਆਰੇ ਹਨ, ਖਾਲਸਾ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਕਿ ਜ਼ਮੀਨ ਉੱਤੇ ਲੇਟਿਆ ਹੋਇਆ, ਘੋੜਿਆਂ ਦੀਆਂ ਕਾਠੀਆਂ ਸਿਰ ਥੱਲੇ ਰੱਖੀਆਂ ਏ, ਮੈਂ ਕਿਸ ਤਰ੍ਹਾਂ ਸ਼ਾਹੀ ਬਿਸਤਰੇ ਦੇ ਉੱਤੇ ਸੌਂ ਸਕਦਾ, ਮੈਨੂੰ ਕਿਸ ਤਰ੍ਹਾਂ ਰਾਤ ਨੂੰ ਨੀਂਦ ਆਵੇ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਉਸ ਗੜ੍ਹੀ ਦੇ ਅੰਦਰ ਤੁਰਦੇ ਹਨ, ਰਾਤ ਸਾਰੀ ਸੁੱਤੇ ਨਹੀਂ ਹੈ। ਸਾਫੇ ਕਭੀ ਸਿੰਘੋਂ ਕੇ ਉਠਾਤੇ ਥੇ ਜ਼ਮੀਨ ਸੇ। ਕਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੰਘਾਂ ਦੇ ਜਿਹੜੇ ਦਸਤਾਰ ਸਾਫੇ ਖੁੱਲੇ ਸਨ, ਪਰਨੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਨੇ, ਸਿਰ ਤੋਂ ਦਸਤਾਰਾਂ ਢਿੱਲੀਆਂ ਸਨ, ਸਤਿਗੁਰੂ ਜੀ ਰਾਤ ਉਹਨਾਂ ਦੀਆਂ ਦਸਤਾਰਾਂ ਸਜਾਉਂਦੇ ਹਨ, ਸਿੱਧੀਆਂ ਕਰਦੇ ਹਨ। ਕੇਸ ਇਸਕੇ ਜੋ ਝਾੜੇ ਤੋਂ ਲੀਕ ਖਾ ਉਸਕੀ ਜਬੀ ਸੇ, ਸਰ ਠੀਕ ਕੀਏ ਸਰਕੇ ਹੋਏ ਬਾਲਿਸ਼ ਜੀ ਸੇ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਮੁਖੜੇ ਵੇਂਹਦੇ ਹਨ, ਉਹਨਾਂ ਨੇ ਜਿਹੜੀਆਂ ਕਾਠੀਆਂ ਦੇ ਸਿਰਹਾਣੇ ਲਾਏ ਹਨ ਉਹਨਾਂ ਨੂੰ ਠੀਕ ਕਰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਸਿੰਘਾਂ ਦਾ ਜਿਹੜਾ ਹੈ ਸਤਿਕਾਰ ਕੀਤਾ ਹੈ। ਕਦੀ ਉਹਨਾਂ ਦੇ ਮੱਥੇ ਰਾਤ ਨੂੰ ਚੁੰਮਦੇ ਹਨ, ਹੱਥ ਚੁੰਮਦੇ ਹਨ ਕਿ ਇਹਨਾਂ ਨੇ ਸਵੇਰੇ ਆਪਣੀਆਂ ਜਿਹੜੀਆਂ ਸ਼ਹੀਦੀਆਂ ਨੂੰ ਪ੍ਰਾਪਤ ਕਰਨੀਆਂ ਹਨ। ਜਿਨ ਸਿੰਘੋਂ ਨੇ ਕੱਲ ਮੌਤ ਕੇ ਸਾਹਿਲ ਥਾ ਉਤਰਨਾ, ਜਿਨ੍ਹਾਂ ਸਿੰਘਾਂ ਨੇ ਸਤਿਗੁਰੂ ਜੀ ਕਹਿੰਦੇ ਕੱਲ ਨੂੰ ਇਸ ਮੌਤ ਨੂੰ ਵਿਆਹੁਣਾ, ਜਿਨ੍ਹਾਂ ਨੇ ਇਹ ਕਿਨਾਰੇ ਦੇ ਉੱਤੇ ਉਤਰਨਾ ਹੈ। ਕੱਲ ਸੁਬਹ ਥਾ ਜਿਨ ਖਾਲਸੋਂ ਨੇ ਜੰਗ ਮੇ ਮਰਨਾ, ਬਾਲੀ ਸੇ ਸ਼ਹੀਦੋਂ ਕੇ ਹੁਆ ਜਬ ਕੇ ਗੁਜ਼ਰਨਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਦੇ ਸਿਰਹਾਣੇ ਵੱਲੋਂ ਜਾਂਦੇ ਹਨ, ਗੁਜ਼ਰੇ ਹਨ, ਮੁਸ਼ਕਲ ਹੁਆ ਇਸ ਜਾ ਸੇ ਕਦਮ ਆਗੇ ਧਰਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅੱਗੇ ਕਦਮ ਪੁੱਟਣਾ ਔਖਾ ਹੋ ਗਿਆ ਹੈ। ਚੁੰਮਾ ਕਭੀ ਹਲਕੂਮ ਦਹਨ ਚੂਮਣੇ ਬੈਠੇ। ਅੱਲਾ ਯਾਰ ਖਾਂ ਕਹਿੰਦਾ ਕਿ ਕਦੇ ਉਹ ਆਪਣੇ ਸਿੰਘਾਂ ਦੀ ਜਿਹੜੀ ਹਲਕੂਮ ਆ ਉਹਨੂੰ ਚੁੰਮਦੇ ਆ, ਜਿਹੜਾ ਗਲਾ, ਗਲੇ ਦੀ ਘੰਡੀ, ਇਹਨੂੰ ਸਤਿਗੁਰੂ ਜੀ ਸਿੰਘਾਂ ਦੀਆਂ ਨੂੰ ਚੁੰਮਦੇ। ਦਹਨ ਕਹਿੰਦੇ ਹਨ ਮੂੰਹ ਨੂੰ, ਸਤਿਗੁਰੂ ਕਦੀ ਉਹਨਾਂ ਦੇ ਮੂੰਹ ਚੁੰਮਦੇ ਹਨ। ਜਬ ਪੈਂਤੀ ਆਏ ਤੋ ਚਮਨ ਚੂਮਣੇ ਬੈਠੇ, ਚਰਨ ਚੂਮਣੇ ਬੈਠੇ। ਅੱਲਾ ਯਾਰ ਖਾਂ ਜੋਗੀ ਕਹਿੰਦਾ ਕਿ ਕਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਦੇ ਗਲ ਚੁੰਮਦੇ ਹਨ, ਕਦੀ ਮੱਥਾ ਚੁੰਮਦੇ ਹਨ। ਜਬ ਪੈਂਤੀ ਆਏ, ਜਦੋਂ ਪੈਰਾਂ ਵਾਲੇ ਬੰਨੇ ਆਉਂਦੇ ਆ ਤੇ ਉਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਸਿੰਘਾਂ ਦੇ ਪੈਰਾਂ ਨੂੰ ਵੀ ਹੱਥ ਲਾਉਂਦੇ ਹਨ। ਇੰਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਸਿੰਘਾਂ ਦੇ ਨਾਲ ਪ੍ਰੇਮ ਕਰਦੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕ ਇੱਕ ਫਿਰ ਸਿੰਘ ਨੂੰ ਪ੍ਰੇਮ ਕੀਤਾ ਹੈ, ਪਿਆਰ ਕੀਤਾ ਹੈ। ਅੱਲਾ ਯਾਰ ਖਾਂ ਜੋਗੀ ਕਹਿੰਦਾ ਕਿ ਜੇ ਇਹ ਜ਼ਮਾਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਇਨਸਾਫ ਕਰੇ, ਪਰ ਇਹ ਇਨਸਾਫ ਲੋਕਾਂ ਨੇ ਕੀਤਾ ਨਹੀਂ। ਕਹਿੰਦੇ ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋਂ ਯਕੀਨ ਹੈ। ਕਹਿੰਦਾ ਫੇਰ ਮੈਨੂੰ ਯਕੀਨ ਆਉਂਦਾ ਹੈ ਜੇ ਲੋਕ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਇਨਸਾਫ ਕਰਨ, ਨਿਗਾਹ ਨਾਲ ਵੇਖਣ। ਇਹਨਾਂ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਇਨਸਾਫ ਨਹੀਂ ਕੀਤਾ। ਕਹਦੇ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ। ਅੱਲਾ ਯਾਰ ਖਾਂ ਜੋਗੀ ਮੁਸਲਮਾਨ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਇਸ ਦੁਨੀਆ ਤੇ ਰਹਿਬਰ ਨਹੀਂ ਹੋਇਆ, ਸਾਨੀ ਨਹੀਂ ਹੋਇਆ। ਜੇ ਪਿਆਰ ਮੁਰੀਦੋਂ ਸੇ ਜਹ ਸ਼ਫਕਤ ਵੀ ਕਹੀ ਹੈ, ਭਗਤੀ ਮੈਂ ਗੁਰੂ ਅਰਸ਼ ਹੈ ਸੰਸਾਰ ਜ਼ਮੀਂ ਹੈ। ਕਹਿਣ ਲੱਗਾ ਕਿ ਗੁਰੂ ਜਿਹੜਾ ਉਹ ਭਗਤੀ ਦੇ ਵਿੱਚ ਅਰਸ਼ ਹੈ, ਸੰਸਾਰ ਜਿਹੜਾ ਉਹ ਜ਼ਮੀਨ ਹੈ। ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ।
ਅੱਲਾ ਯਾਰ ਖਾਂ ਜੋਗੀ ਮੁਸਲਮਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਡਿਆਈ ਕਰਦਾ, ਕਹਿੰਦਾ ਕਿ ਕਰਤਾਰ ਉਹ ਪਰਮਾਤਮਾ ਦੀ ਮੈਂ ਸਹੁੰ ਖਾਨਾ ਏ, ਨਾਨਕ ਗੁਰੂ ਪਹਿਲੇ ਗੁਰੂ ਪਾਤਸ਼ਾਹ ਦੀ ਮੈਂ ਕਸਮ ਖਾਨਾ ਏ, ਜਿਤਨੇ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਕਹਿੰਦਾ ਕਿ ਜਿੰਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤਾਰੀਫ ਕੀਤੀ ਜਾਵੇ ਉਹ ਘੱਟ ਹੈ। ਮੇਰੀ ਕਲਮ ਜਿਹੜੀ ਉਹ ਬਿਆਨ ਨਹੀਂ ਕਰ ਸਕਦੀ ਕਿ ਉਸ ਪਰਮਾਤਮਾ ਦੀ ਮੈਂ ਸਹੁੰ ਖਾਨਾ ਹੈ, ਸੁਗੰਧ ਖਾਨਾ ਹੈ, ਨਾਨਕ ਗੁਰੂ ਦੀ ਮੈਂ ਕਸਮ ਖਾਨਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਿੰਨੀ ਵੀ ਤਾਰੀਫ ਹੋਵੇ ਉਹ ਘੱਟ ਹੈ। ਹਰਚੰਦ ਮੇਰੇ ਹਾਥ ਮੇਂ ਪੁਰਜੋਰ ਕਲਮ ਹੈ, ਸਤਿਗੁਰ ਕੇ ਲਿਖੂੰ ਵਸਬ ਕਹਾਂ ਤਾਬ ਰਕਮ ਹੈ। ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਹਿਲ ਕੋ ਜਾਂ ਮਝਧਾਰ ਕੋ ਜਾਂ ਲਹਿਰ ਕੋ ਦੇਖੇ। ਕਹਿੰਦਾ ਕਿ ਮੇਰੇ ਹੱਥ ਕਲਮ ਜ਼ਰੂਰ ਹੈ, ਪਰ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿਫਤ ਲਿਖ ਸਕਾਂ ਇਹ ਮੇਰੇ ਹੱਥ ਵਿੱਚ ਜ਼ੋਰ ਨਹੀਂ ਹੈ। ਉਸ ਪਰਮਾਤਮਾ ਦੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿਫਤ ਕਦੇ ਲਿਖ ਨਹੀਂ ਸਕਦਾ। ਜਿਸ ਤਰ੍ਹਾਂ ਦਰਿਆ ਦੇ ਵਿੱਚੋਂ ਇੱਕ ਬੁਲਬੁਲਾ ਜਿਹੜਾ ਉਹਦੀ ਕੋਈ ਵੀ ਕੀਮਤ ਨਹੀਂ ਪਾ ਸਕਦਾ। ਅੱਠ ਪੋਹ ਵਾਲੇ ਦਿਨ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਫਿਰ ਦਿਨੇ ਅੱਠ ਅੱਠ ਸਿੰਘਾਂ ਦਾ ਜਥਾ ਤੋਰਿਆ। ਚਮਕੌਰ ਦੀ ਗੜੀ ਤੋਂ ਬਾਹਰ ਸਿੰਘ ਆਏ ਹਨ। ਸਵਾ ਸਵਾ ਇੱਕ ਦੇ ਨਾਲ ਲੱਖ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੰਘਾਂ ਨੂੰ ਲੜਾਇਆ। ਇਸ ਤਰ੍ਹਾਂ ਅੱਠ ਪੋਹ ਵਾਲੇ ਦਿਨ ਵਾਲੇ ਤਿੰਨ ਪਿਆਰੇ ਜਿਹੜੇ ਹਨ ਉਹ ਸ਼ਹੀਦ ਹੁੰਦੇ ਹਨ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜਿਹੜੇ ਹਨ ਉਹਨਾਂ ਦੇ ਸਰੀਰ ਨੂੰ ਤਿੰਨ ਸੌ ਤੋਂ ਵੱਧ ਫੱਟ ਜਿਹੜੇ ਹਨ ਉਹ ਸਰੀਰ ਦੇ ਉੱਤੇ ਲੱਗਦੇ ਹਨ ਅਤੇ ਸ਼ਹੀਦੀ ਪ੍ਰਾਪਤ ਕਰਦੇ ਹਨ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੜ੍ਹੀ ਤੇ ਖਲੋਤੇ ਜੈਕਾਰੇ ਗਜਾਉਂਦੇ ਹਨ, ਉਸ ਪਰਮਾਤਮਾ ਦਾ ਸ਼ੁਕਰ ਕਰਦੇ ਹਨ। ਫਿਰ ਬਾਬਾ ਜੁਝਾਰ ਸਿੰਘ ਸਤ ਜੀ ਜਿਹੜੇ ਹਨ ਉਹ ਗਏ ਹਨ, ਉਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸ਼ਸਤਰ ਦਿੱਤੇ ਹਨ ਕੋਲੋਂ। ਉਹਨਾਂ ਨੇ ਵੀ ਉਸ ਜੰਗ ਦੇ ਅੰਦਰ ਜਾ ਕਰਕੇ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਹੈ। ਛੇ ਪੋਹ, ਸੱਤ ਪੋਹ ਤੇ ਅੱਠ ਪੋਹ ਦੇ ਅੱਜ ਤੱਕ ਦਾ ਇਹ ਇਤਿਹਾਸ ਹੈ। ਕੱਲ੍ਹ ਨੂੰ ਨੌ ਪੋਹ, ਦਸ ਪੋਹ, ਤੇਰਾਂ ਪੋਹ ਤੱਕ ਆਪਾਂ ਰੋਜ਼ ਹੀ ਇਤਿਹਾਸ ਸਰਵਣ ਕਰਾਂਗੇ। ਗੁਰਬਾਣੀ ਦੀ ਵਿਚਾਰ ਕਰਦਿਆਂ, ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨੀਆਂ ਸ਼ਹੀਦੀਆਂ ਦਿੱਤੀਆਂ ਹਨ, ਆਪਣਾ ਪਰਿਵਾਰ ਜਿਹੜਾ ਸਾਰਾ ਸਾਡੇ ਤੋਂ ਲੁਟਾ ਦਿੱਤਾ ਹੈ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਜੇ ਮੇਰੇ ਚਾਰ ਪੁੱਤ ਇਸ ਸੰਸਾਰ ਤੋਂ ਚਲੇ ਗਏ ਹਨ, ਕੋਈ ਗੱਲ ਨਹੀਂ, ਮੇਰਾ ਖਾਲਸਾ ਪੁੱਤ ਜਿਹੜਾ ਉਹ ਕਈ ਹਜ਼ਾਰਾਂ ਵਿੱਚ ਜਿੰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਵੱਲ ਹੱਥ ਕਰਕੇ ਇਹ ਗੱਲ ਆਖੀ ਸੀ। ਅਸੀਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ, ਸ਼ੁਕਰਾਨਾ ਕਰ ਸਕਦੇ ਹਾਂ। ਸਦਾ ਉਹਨਾਂ ਨੂੰ ਆਪਣੇ ਦਿਲ ਵਿੱਚ ਵਸਾਈਏ। ਇਹਨਾਂ ਦਿਹਾੜਿਆਂ ਦੇ ਵਿੱਚ ਅਸੀਂ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਜਿਹੜੇ ਉਹਨਾਂ ਨੂੰ ਬੰਦ ਕਰੀਏ, ਖੁਸ਼ੀ ਦਾ ਮਾਹੌਲ ਘਟਾਈਏ। ਉਹਨਾਂ ਦੀ ਜਿਹੜੇ ਸ਼ਹੀਦੀਆਂ ਸਾਡੇ ਵਾਸਤੇ ਦਿੱਤੀਆਂ, ਇਹ ਦਿਨਾਂ ਦੇ ਵਿੱਚ ਦੁੱਖ ਤੇ ਕਸ਼ਟ ਸਹਿਣ, ਉਹਨਾਂ ਨੂੰ ਅਸੀਂ ਮਹਿਸੂਸ ਕਰਕੇ ਵੇਖੀਏ, ਤਾਂ ਹੀ ਸਾਡਾ ਜਿਹੜਾ ਜੀਵਨ ਆ ਉਹ ਸਫਲ ਹੋ ਸਕਦਾ ਹੈ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਅਸੀਂ ਇਨਸਾਫ ਕਰ ਸਕਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਦਇਆ ਕਰਨ, ਆਪਣੇ ਦਰੋਂ ਘਰੋਂ ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।